ਇਹਨਾਂ ਚਾਰਾਂ ਦੀ ਇਨੈਗੋਰੇਸ਼ਨ ਅੱਜ ਕੀਤੀ ਆ ਜੀ। ਇਹ ਡੈਡੀਕੇਟ ਕੀਤੇ ਆ ਪੰਜਾਬ ਦੇ ਲੋਕਾਂ ਨੂੰ ਔਰ ਸਾਰੇ ਜਿੰਨੇ ਵੀ ਇਹਦੇ ਚ ਪੇਂਟ ਹੈਗੇ ਆ, ਜਿੰਨੇ ਫਲੋਰ ਹੈ, ਛੱਤ ਹੈ, ਸਾਰੇ ਜਿਹੜੇ ਹੈਗੇ ਆ, ਉਹਨਾਂ ਤੇ ਨਾ ਕੋਈ ਬੈਕਟੀਰੀਆ, ਫੰਗਸ, ਵਾਇਰਸ ਕੁਝ ਨਹੀਂ ਗਰੋ ਕਰ ਸਕਦਾ, ਕੋਈ ਵੀ ਆਰਗੇਨਿਜ਼ਮ ਉਹਨਾਂ ਤੇ ਜਿੰਦਾ ਨਹੀਂ ਰਹਿ ਸਕਦਾ। ਇਸ ਵਾਰੀ ਬੀਜੇਪੀ ਨੇ ਜਿੰਨੇ ਵੀ ਕਰਪਟ ਬੰਦੇ ਸੀ, ਮਹਾ ਕਰਪਟ ਬੰਦੇ ਸੀ, ਜਿੰਨੇ ਮਤਲਬ ਮਾੜੇ ਕਰੈਕਟਰ ਵਾਲੇ ਬੰਦੇ ਸੀ, ਉਹ ਸਾਰੇ ਜਿੰਨੇ ਭ੍ਰਿਸ਼ਟਾਚਾਰੀ ਸੀਗੇ, ਸਾਰੇ ਬੀਜੇਪੀ ਨੇ ਲੈ ਲਏ ਆ। ਇਸ ਵਾਰੀ ਐਨਡੀਏ ਦੀ ਸਰਕਾਰ ਨਹੀਂ ਬਣ ਰਹੀ, ਇਸ ਵਾਰੀ india ਦੀ ਸਰਕਾਰ ਬਣ ਰਹੀ ਆ। ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ।
ਅੱਜ ਕਿੰਨੇ ਆਪਰੇਸ਼ਨ ਥੀਏਟਰ ਇੱਥੇ ਸ਼ੁਰੂ ਕੀਤੇ ਜਾ ਰਹੇ ਨੇ ਤੇ ਕੀ ਕੀ ਖਾਸ ਫੈਸਿਲਿਟੀ?
ਇਹ ਟੋਟਲ 8 ਬਣੇ ਸੀਗੇ ਜੀ, ਅੱਜ 4 ਜਿਹੜੇ ਹੈਗੇ ਆ, ਜਿਹੜੇ ਇਕੱਠਾ ਇੱਕ ਬਲਾਕ ਬਣਿਆ, 4 ਆਪਰੇਸ਼ਨ ਥੀਏਟਰ ਹੈ। ਇਹਨਾਂ ਚਾਰਾਂ ਦੀ ਇਨੈਗੋਰੇਸ਼ਨ ਅੱਜ ਕੀਤੀ ਆ ਜੀ। ਇਹ ਡੈਡੀਕੇਟ ਕੀਤੇ ਆ ਪੰਜਾਬ ਦੇ ਲੋਕਾਂ ਨੂੰ। ਜਿਹੜੇ ਪੇਸ਼ੈਂਟ ਇੱਥੇ ਆਉਣਗੇ, ਬਿਲਕੁਲ ਅਲਟਰਾ ਮਾਡਰਨ ਜਿਹੜੇ ਆਪਰੇਸ਼ਨ ਥੀਏਟਰ ਹੋਣਗੇ, ਜਿਨ੍ਹਾਂ ਦਾ ਟੈਂਪਰੇਚਰ, ਪ੍ਰੈਸ਼ਰ ਔਰ ਇਹਨਾਂ ਦੇ ਵਿੱਚ ਲਗਾਤਾਰ ਜਿਹੜੀ ਹੈਗੀ ਆ, ਹਰ 3 ਤੋਂ 5 ਮਿੰਟ ਬਾਅਦ ਹਵਾ ਚੇਂਜ ਹੋ ਜਾਏਗੀ, ਪੋਜ਼ਿਟਿਵ ਪ੍ਰੈਸ਼ਰ ਹੋਏਗਾ ਔਰ ਸਾਰੇ ਜਿੰਨੇ ਵੀ ਇਹਦੇ ਚ ਪੇਂਟ ਹੈਗੇ ਆ, ਜਿੰਨੇ ਫਲੋਰ ਹੈ, ਛੱਤ ਹੈ, ਸਾਰੇ ਜਿਹੜੇ ਹੈਗੇ ਆ, ਉਹਨਾਂ ਤੇ ਨਾ ਕੋਈ ਬੈਕਟੀਰੀਆ, ਫੰਗਸ, ਵਾਇਰਸ ਕੁਝ ਨਹੀਂ ਗਰੋ ਕਰ ਸਕਦਾ, ਕੋਈ ਵੀ ਆਰਗੇਨਿਜ਼ਮ ਉਹਨਾਂ ਤੇ ਜਿੰਦਾ ਨਹੀਂ ਰਹਿ ਸਕਦਾ। ਉਹਦੇ ਨਾਲ ਕੀ ਆ ਕਿ ਪੇਸ਼ੈਂਟ ਨੂੰ ਜਿਹੜੀ ਪੇਸ਼ੈਂਟ ਟੂ ਪੇਸ਼ੈਂਟ, ਇੱਕ ਮਰੀਜ਼ ਤੋਂ ਦੂਜੇ ਮਰੀਜ਼ ਨੂੰ ਇਨਫੈਕਸ਼ਨ ਹੁੰਦੀ ਸੀ, ਉਹ ਨਹੀਂ ਹੋਏਗੀ ਔਰ ਸਾਫ਼ ਸੁਥਰੇ ਵਾਤਾਵਰਣ ਦੇ ਵਿੱਚ ਲੋਕਾਂ ਦੇ ਆਪਰੇਸ਼ਨ ਹੋਣਗੇ। ਉਹਦਾ ਜਿਹੜਾ ਸਕਸੈਸ ਰੇਟ ਆ ਉਹ ਵਧੇਗਾ। ਔਰ ਇਹਦੇ ਨਾਲ ਹੀ ਜਿਹੜੇ ਸਟੂਡੈਂਟਸ ਦੀ ਟ੍ਰੇਨਿੰਗ ਵਾਸਤੇ ਸਾਈਮੂਲੇਟਰ ਹੈ, ਪਹਿਲਾਂ ਸਟੂਡੈਂਟ ਨੂੰ ਸਾਈਮੂਲੇਟਰ 'ਤੇ ਟ੍ਰੇਨਿੰਗ ਦੇ ਕੇ ਜਦੋਂ ਉਹ ਪਰਫੈਕਟ ਹੋ ਜਾਣਗੇ, ਫਿਰ ਉਹਨਾਂ ਨੂੰ ਜਿਹੜਾ ਹੈਗਾ ਉਹ ਲੈ ਕੇ ਆਂਦਾ ਜਾਏਗਾ ਇਹਦੇ ਵਾਸਤੇ ਜੀ।
ਡਾਕਟਰ ਸਾਹਿਬ, ਇੱਕ delhi ਦੇ ਵਿੱਚ ਨਾ ਇੱਕ ਸਕੈਮ ਜਿਹੜਾ ਫੜਿਆ ਗਿਆ, ਜਿਹਦੇ ਵਿੱਚ ਨਾ ਕੈਂਸਰ ਦੀ ਜਿਹੜੀ ਦਵਾਈ ਉਹ ਬਣਦੀ ਸੀ, ਜਿਹੜਾ ਬੰਦੇ ਫੜੇ ਨੇ, ਜਿਹੜਾ ਕੈਂਸਰ ਦੇ ਖਿਲਾਫ ਦਵਾਈ ਸਭ ਤੋਂ ਮਹਿੰਗੀ ਦਵਾਈ ਹੈ, ਜਿਹੜਾ ਕਿ ਪੰਜਾਬ ਦੇ ਵਿੱਚ ਆਈ ਹੋਊਗੀ, ਕਿ ਉਸ ਨਾਲ ਦੀ ਕੋਈ ਜਾਂਚ ਕੀਤੀ ਜਾਊਗੀ ਲੈ ਕੇ?
ਅਮਾਉਂਟ
ਨਹੀਂ, ਉਹ ਤਾਂ ਅਸੀਂ ਤਾਂ ਲਗਾਤਾਰ ਜਾਂਚ ਕਰ ਰਹੇ ਹਾਂ ਜੀ। ਹਰ ਦਵਾਈ ਟੈਸਟ ਕਰਕੇ ਅਸੀਂ ਫੀਲਡ 'ਚ ਭੇਜਦੇ ਹਾਂ, ਜਿਹੜੀ ਭੇਜਦੇ ਹਾਂ। ਬਿਲਕੁਲ ਜਾਂਚ ਕਰਾਂਗੇ ਜੀ। ਮੈਨੂੰ ਉਹਦੇ ਕੇਸ ਦੇ ਫੈਕਟਸ ਨਹੀਂ ਪਤਾ, ਮੈਂ ਉਹਦੇ 'ਤੇ ਕਮੈਂਟ ਨਹੀਂ ਕਰ ਸਕਦਾ। ਆਪਣੇ ਇਹ ਤਾਂ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਆਪਣੇ ਗਾਂਬੀਆ 'ਚ ਗਈਆਂ, ਹੋਰ ਵੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਗਈਆਂ, ਉਹਦੇ 'ਚ ਕਈ ਫੈਕਟਰੀਆਂ ਸੀਲ ਵੀ ਕੀਤੀਆਂ। ਉਹ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਸੰਬੰਧਿਤ ਏਜੰਸੀਜ਼ ਹੈ, ਉਹਨਾਂ ਦੀ ਢਿੱਲ ਸੀ, ਉਹ ਨਹੀਂ ਹੋਣਾ ਚਾਹੀਦਾ ਸੀਗਾ। ਆਪਣਾ ਇੰਟਰਨੈਸ਼ਨਲ ਲੈਵਲ 'ਤੇ ਰੈਪੂਟੇਸ਼ਨ ਵੀ ਖਰਾਬ ਹੋਇਆ ਕਿ ਬਾਹਰ ਬੱਚੇ ਮਰ ਗਏ ਉਹਨਾਂ ਦਵਾਈਆਂ ਨੂੰ ਪੀ ਕੇ, ਜਿਹੜੇ ਖਾਂਸੀ ਦੀਆਂ ਦਵਾਈਆਂ ਖਾਸ ਕਰਕੇ। ਉਹ ਦਵਾਈਆਂ ਕਿੱਥੇ ਫੈਕਟਰੀਆਂ ਸੀਗੀਆਂ? ਹਰਿਆਣੇ 'ਚ ਸੀਗੀਆਂ, ਹਿਮਾਚਲ ਸੀਗੀਆਂ, ਜਿੱਥੇ ਬੀਜੇਪੀ ਦੀਆਂ ਸਰਕਾਰਾਂ ਸੀਗੀਆਂ। ਉਹਨਾਂ ਨੂੰ ਜ਼ਿੰਮੇਵਾਰੀ ਵੀ ਲੈਣੀ ਚਾਹੀਦੀ ਆ ਔਰ ਇਹ ਨਹੀਂ ਹੋਣਾ ਚਾਹੀਦਾ ਸੀ। ਬਿਲਕੁਲ ਸਾਰੀਆਂ ਦਵਾਈਆਂ ਜਿੰਨੀਆਂ ਸਾਡੇ ਕੋਲੇ ਗੌਰਮੈਂਟ ਦੀ ਸਪਲਾਈ 'ਚ ਅਸੀਂ ਦਵਾਈਆਂ ਦਿੰਦੇ ਹਾਂ, ਪਹਿਲਾਂ ਉਹਨਾਂ ਨੂੰ ਕੁਆਰੰਟਾਈਨ ਕਰਦੇ ਹਾਂ, ਸਾਰੀਆਂ ਦਾ ਟੈਸਟ ਕਰਦੇ ਹਾਂ। ਸਾਡੇ ਕੋਲ ਆਪਣੀ ਲੈਬੋਰਟਰੀ ਹੈ ਜੀ। ਹੁਣ ਅਸੀਂ ਰੀਜਨਲ ਲੈਬੋਰਟਰੀਜ਼ ਵੀ ਬਣਾਤੀਆਂ, ਡਰੱਗ ਟੈਸਟਿੰਗ ਲੈਬੋਰਟਰੀਜ਼ ਹੈ, ਅਸੀਂ ਇੱਕ ਇੱਕ ਦਵਾਈ ਟੈਸਟ ਕਰਕੇ ਭੇਜਦੇ ਹਾਂ।
ਡਾਕਟਰ ਸਾਹਿਬ,
ਸਰ, ਕਿੰਨੇ ਦੀ ਲਾਗਤ ਨਾਲ ਸਰ ਇਹ ਮਸ਼ੀਨਾਂ ਲੱਗੀਆਂ ਜੀ? ਸਰ, ਕਿੰਨੇ ਦੀ ਲਾਗਤ ਨਾਲ?
ਇਹ 7.5 ਕਰੋੜ ਜੀ, 7.5 ਕਰੋੜ।
ਸਰ, ਇੱਕ
ਇੱਕ ਮੰਤਰੀ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਅੱਜ ਪ੍ਰਨੀਤ ਕੌਰ ਜਿਹੜੇ ਬੀਜੇਪੀ ਦਾ ਪੱਲਾ ਫੜ ਰਹੇ ਨੇ, ਤੁਹਾਨੂੰ ਲੱਗਦਾ ਨਹੀਂ ਹੁਣ ਜਿਹੜਾ ਤੁਹਾਡੇ ਵੀ ਜਿਹੜਾ ਤੁਸੀਂ ਵੀ ਮੈਦਾਨ ਦੇ ਵਿੱਚ ਤੁਹਾਡੇ ਖਿਲਾਫ ਜਿਹੜਾ ਚੋਣ ਲੜ ਸਕਦੇ?
ਦੇਖੋ ਜੀ, ਜਦੋਂ ਜਹਾਜ਼ ਡੁੱਬ ਰਿਹਾ ਹੁੰਦਾ ਫਿਰ ਚੂਹੇ ਭੱਜਦੇ ਆ, ਇੱਕ ਜਹਾਜ਼ ਤੋਂ ਦੂਜੇ ਤੇ, ਦੂਜੇ ਤੋਂ ਤੀਜੇ ਤੇ, ਉਹ ਵੀ ਡੁੱਬ ਰਹੇ, ਉਹ ਵੀ ਡੁੱਬ ਰਹੇ ਆ। ਤੁਸੀਂ ਮੇਰੀ ਗੱਲ ਯਾਦ ਰੱਖਿਓ, ਇਹਨੂੰ ਨੋਟ ਕਰ ਲਓ, ਇਹਨੂੰ ਬਚਾ ਕੇ ਰੱਖਿਓ। ਇਸ ਵਾਰੀ ਬੀਜੇਪੀ ਨੇ ਜਿੰਨੇ ਵੀ ਕਰਪਟ ਬੰਦੇ ਸੀ, ਮਹਾ ਕਰਪਟ ਬੰਦੇ ਸੀ, ਜਿੰਨੇ ਮਤਲਬ ਮਾੜੇ ਕਰੈਕਟਰ ਵਾਲੇ ਬੰਦੇ ਸੀ, ਉਹ ਸਾਰੇ ਜਿੰਨੇ ਭ੍ਰਿਸ਼ਟਾਚਾਰੀ ਸੀਗੇ, ਸਾਰੇ ਬੀਜੇਪੀ ਨੇ ਲੈ ਲਏ ਆ। BJP is going to implode, explode ਤੇ ਇੰਪਲੋਡ ਦਾ ਮਤਲਬ ਸਮਝਦੇ ਹੋ ਨਾ? ਠੀਕ ਹੈ ਜੀ। ਅੰਦਰੋਂ ਅੰਦਰੋਂ BJP is going to implode. BJP ਦੀਆਂ ਸੀਟਾਂ 200 ਤੇ ਨਹੀਂ ਟੱਚ ਕਰਨਗੀਆਂ, ਮੇਰੀ ਗੱਲ ਯਾਦ ਰੱਖਿਓ। ਇਸ ਵਾਰੀ ਐਨਡੀਏ ਦੀ ਸਰਕਾਰ ਨਹੀਂ ਬਣ ਰਹੀ, ਇਸ ਵਾਰੀ india ਦੀ ਸਰਕਾਰ ਬਣ ਰਹੀ ਆ। ਇਹਦੇ ਨਾਲ ਜਿਹੜਾ ਤੁਹਾਡਾ ਹੈਗਾ, ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਜਿਹੜਾ ਫੈਡਰਲਿਜ਼ਮ ਹੈ, ਉਹ ਬਹੁਤ ਸਟਰੋਂਗ ਹੋਏਗਾ ਔਰ ਜਿਹੜੇ ਪੰਜਾਬ ਦੇ ਰੁਕੇ ਹੋਏ ਫੰਡਸ ਆ, ਉਹ ਵਾਪਸ ਆਉਣਗੇ।
ਸਿਆਸੀ ਕਿਨਾਰੇ ਕਹਿ ਰਹੇ ਆ, ਸਿਆਸੀ ਕਿਨਾਰੇ ਕਹਿ ਰਹੇ ਆ ਕਿ ਆਮ ਆਦਮੀ ਪਾਰਟੀ ਤੁਹਾਨੂੰ ਕੈਂਡੀਡੇਟ ਕਰ ਸਕਦੇ, ਕਿਉਂਕਿ ਪਾਰਟੀ ਨੇ ਤੁਹਾਨੂੰ ਬੜੀ ਵਾਰ ਮੌਕਾ ਦਿੱਤਾ ਹੈ। ਕਿਆ ਲੋਕ ਸਭਾ ਲਈ ਤਿਆਰੀ ਹੈ ਤੁਹਾਡੀ ਸਰ, ਜੇ ਪਾਰਟੀ ਟਿਕਟ ਦੇ?
ਦੇਖੋ, ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਔਰ ਸਾਡੀ ਜਿਹੜੀ ਪੀਏਸੀ ਆ, ਉਹਨਾਂ ਦਾ ਪ੍ਰੈਰੋਗੇਟਿਵ ਹੈ। ਉਹ ਜਿਹਨੂੰ ਜ਼ਿੰਮੇਵਾਰੀ ਦੇਣਗੇ, ਸਾਡੇ 'ਚ ਫਰਕ ਨਹੀਂ ਪੈਂਦਾ, ਸਾਡੇ 'ਚ ਫਰਕ ਨਹੀਂ ਪੈਂਦਾ, ਸਾਡੇ 'ਚ ਫਰਕ ਨਹੀਂ ਪੈਂਦਾ ਜੀ।
ਨਹੀਂ ਸਰ, ਪਰ ਤੁਸੀਂ ਤਿਆਰ ਹੋ? ਤੁਸੀਂ ਤਿਆਰ ਹੋ?
ਮੈਂ ਤਾਂ ਪਾਰਟੀ ਦਾ ਸਿਪਾਹੀ ਹਾਂ ਜੀ, ਜੋ ਜ਼ਿੰਮੇਵਾਰੀ ਦਿੰਦੇ ਆ ਹਮੇਸ਼ਾ।
ਡਾਕਟਰ ਸਾਹਿਬ, ਇੱਥੇ ਸਭ ਕੁਝ ਸਹੀ ਕਿਵੇਂ ਕਿਹਾ ਗਿਆ?